ਇੱਕ ਵਾਰ ਨਾਰਦ ਮੁਨੀ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਸੀ। ਉਹ ਬ੍ਰਹਮਪੁਰੀ ਤੋਂ ਤੁਰਦੇ ਨੇ ਤੇ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਆਉਂਦੇ ਨੇ। ਨਾਰਦ ਮੁਨੀ ਜੀ ਨੇ ਇੱਕ ਸਾਧੂ ਦਾ ਭੇਸ ਧਾਰ ਲਿਆ। ਜਦੋਂ ਨਾਰਦ ਮੁਨੀ ਜੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਏ ਤਾਂ ਉਹਨਾਂ ਨੇ ਗੁਰੂ ਮਹਾਰਾਜ ਜੀ ਦੇ ਅੱਗੇ ਭੇਟਾਵਾਂ ਰੱਖੀਆਂ ਅਤੇ ਹਮਾਊ ਪੰਛੀ ਦੇ ਪੰਖ ਵੀ ਰੱਖੇ। ਨਾਰਦ ਮੁਨੀ ਜੀ ਕਹਿੰਦੇ, ਮੈਂ ਸੋਚਦਾ ਸੀ ਵੀ ਕਲਗੀਧਰ ਪਾਤਸ਼ਾਹ ਜੀ ਨੂੰ ਕੀ ਭੇਟਾ ਕੀਤਾ ਜਾਵੇ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਇੱਥੇ ਲੁਕਾਈ ਦਾ ਭਲਾ ਕਰਨ ਲਈ ਤੇ ਜ਼ੁਲਮ ਦਾ ਨਾਸ਼ ਕਰਨ ਲਈ ਆਏ ਹੋਏ ਨੇ। ਤਾਂ ਨਾਰਦ ਮੁਨੀ ਜੀ ਕਹਿੰਦੇ, ਮੈਨੂੰ ਫਿਰ ਇਹ ਸੁੱਝਿਆ ਕਿ ਮੈਂ ਆਪ ਜੀ ਨੂੰ ਹਮਾਊ ਪੰਛੀ ਜਾਂ ਕਹਿ ਲਓ ਅਨਲ ਪੰਛੀ ਦੇ ਪੰਖ ਭੇਟਾ ਕਰਾਂ। ਸਾਧ ਸੰਗਤ ਜੀ, ਆਹ ਜਿਹੜਾ ਅਨਲ ਪੰਛੀ ਹੈ, ਕੋਈ ਆਮ ਪੰਛੀ ਨਹੀਂ ਹੈ। ਇਹ ਪੰਛੀ ਸਦਾ ਹੀ ਆਕਾਸ਼ ਵਿੱਚ ਰਹਿੰਦਾ ਹੈ। ਇਹ ਅੰਡਾ ਵੀ ਆਕਾਸ਼ ਵਿੱਚ ਹੀ ਦਿੰਦਾ ਹੈ। ਜਦੋਂ ਇਹ ਅੰਡਾ ਦਿੰਦਾ ਹੈ ਤਾਂ ਅੰਡਾ ਜਦੋਂ ਧਰਤੀ ਤੇ ਗਿਰ ਰਿਹਾ ਹੁੰਦਾ ਹੈ, ਉਦੋਂ ਇਹ ਜ਼ਮੀਨ ਤੋਂ 100-150 ਮੀਟਰ ਉੱਪਰ ਹੀ ਟੁੱਟ ਜਾਂਦਾ ਹੈ ਤੇ ਇਹਦੇ ਵਿੱਚੋਂ ਜਿਹੜਾ ਪੰਛੀ ਨਿਕਲਦਾ ਹੈ, ਉਹ ਫੇਰ ਆਕਾਸ਼ ਵਿੱਚ ਉੱਡ ਜਾਂਦਾ ਹੈ। ਇਹ ਪੰਛੀ ਕਦੇ ਵੀ ਜ਼ਮੀਨ ਤੇ ਨਹੀਂ ਆਉਂਦਾ। ਸਾਧ ਸੰਗਤ ਜੀ, ਜੇ ਇਸ ਪੰਛੀ ਦੇ ਪਰ ਕੋਈ ਕਰਨੀ ਵਾਲੇ ਮਹਾਂਪੁਰਖ ਵੱਲੋਂ ਇਸ ਧਰਤੀ ਤੇ ਆ ਜਾਣ, ਤਾਂ ਉਸ ਪੰਛੀ ਦੇ ਪਰਾਂ ਨੂੰ ਜੇ ਤੁਸੀਂ ਕਿਸੇ ਵੀ ਚੀਜ਼ ਨਾਲ ਲਾਓਗੇ ਤਾਂ ਉਹ ਉੱਡ ਕੇ ਉਸ ਥਾਂ ਤੇ ਚਲੇ ਜਾਂਦੀ ਹੈ ਜਿੱਥੇ ਅਨਲ ਪੰਛੀ ਰਹਿੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਅਨਲ ਪੰਛੀ ਦਾ ਜ਼ਿਕਰ ਅਕਾਲ ਉਸਤਤ ਵਿੱਚ ਵੀ ਕੀਤਾ ਹੈ। ਉਹ ਪੰਛੀ ਸਦਾ ਹੀ ਆਕਾਸ਼ ਵਿੱਚ ਰਹਿੰਦਾ ਹੈ, ਕਦੀ ਜ਼ਮੀਨ ਤੇ ਨਹੀਂ ਆਇਆ। ਉਹ ਅੰਡਾ ਵੀ ਆਕਾਸ਼ ਵਿੱਚ ਦਿੰਦਾ ਹੈ, ਉਹਦੇ ਅੰਡੇ ਵਿੱਚੋਂ ਬੱਚੇ ਨਿਕਲਦੇ ਨੇ, ਉਹ ਵੀ ਆਕਾਸ਼ ਵਿੱਚ ਹੀ, ਤੇ ਆਕਾਸ਼ ਵਿੱਚ ਹੀ ਵਾਪਿਸ ਉੱਡ ਜਾਂਦੇ ਨੇ। ਫਾਰਸੀ ਦੇ ਵਿਦਵਾਨਾਂ ਨੇ ਤਾਂ ਇਹ ਵੀ ਲਿਖਿਆ ਹੈ ਕਿ ਉਹ ਪੰਛੀ ਜੇ ਉੜਦਾ ਉੜਦਾ ਕਿਸੇ ਬੰਦੇ ਦੇ ਸਿਰ ਦੇ ਉੱਪਰੋਂ ਲੰਘ ਜੇ, ਉਹਦਾ ਪਰਛਾਵਾਂ ਜੇ ਕਿਸੇ ਦੇ ਉੱਪਰ ਪੈ ਜੇ, ਤਾਂ ਕਹਿੰਦੇ ਨੇ ਉਹ ਬਾਦਸ਼ਾਹ ਬਣ ਜਾਂਦਾ ਹੈ। ਸੋ ਜਦੋਂ ਗੁਰੂ ਮਹਾਰਾਜ ਜੀ ਦੇ ਕੋਲ ਨਾਰਦ ਮੁਨੀ ਜੀ ਆਏ, ਤਾਂ ਨਾਰਦ ਮੁਨੀ ਜੀ ਨੇ ਗੁਰੂ ਮਹਾਰਾਜ ਜੀ ਨੂੰ ਆਹ ਹਮਾਊ ਪੰਛੀ, ਜਿਹਨੂੰ ਅਨਲ ਪੰਛੀ ਵੀ ਕਹਿੰਦੇ ਨੇ, ਉਸ ਦੇ ਪਰ ਭੇਟਾ ਕੀਤੇ। ਜਦੋਂ ਸਿੰਘਾਂ ਨੇ ਪੁੱਛਿਆ, ਮਹਾਰਾਜ, ਇਹ ਪਰ ਕਿਹਦੇ ਨੇ? ਉਦੋਂ ਗੁਰੂ ਮਹਾਰਾਜ ਜੀ ਨੇ ਦੱਸਿਆ, ਇਹ ਪਰ ਅਨਲ ਪੰਛੀ ਦੇ ਨੇ। ਗੁਰੂ ਮਹਾਰਾਜ ਜੀ ਨੇ ਇੱਕ ਸਿੰਘ ਨੂੰ ਬੁਲਾਇਆ ਅਤੇ ਹੁਕਮ ਦਿੱਤਾ ਕਿ ਜਿੱਥੇ ਸਾਡੇ ਕਾਰੀਗਰ ਸਾਡੇ ਤੀਰ ਤਿਆਰ ਕਰ ਰਹੇ ਨੇ, ਇਹ ਪਰ ਉਹਨਾਂ ਨੂੰ ਦਿਓ ਤੇ ਉਹਨਾਂ ਨੂੰ ਕਹੋ ਕਿ ਇਹ ਪਰ ਤੀਰਾਂ ਤੇ ਲਾ ਦੇਣ ਤੇ ਉਹ ਤੀਰ ਬਣਵਾ ਕੇ ਸਾਡੇ ਕੋਲ ਲੈ ਕੇ ਆਓ। ਉਹ ਸਿੰਘ ਜਾਂਦਾ ਹੈ ਤੇ ਉਹਨਾਂ ਕਾਰੀਗਰਾਂ ਕੋਲ ਜਾ ਕੇ ਉਹ ਖੰਭ ਦੇ ਦਿੰਦਾ ਹੈ ਤੇ ਗੁਰੂ ਮਹਾਰਾਜ ਜੀ ਦੇ ਹੁਕਮ ਬਾਰੇ ਦੱਸਦਾ ਹੈ।
ਉਹ ਸ਼ਸਤਰ ਬਣਾਉਣ ਵਾਲਿਆਂ ਨੇ ਬਹੁਤ ਸੋਹਣੇ ਖਪਰੇ ਤੀਰ ਤਿਆਰ ਕੀਤੇ ਅਤੇ ਉਹਨਾਂ ਤੀਰਾਂ ਨੂੰ ਅਨਲ ਪੰਛੀ, ਹਮਾਊ ਪੰਛੀ ਦੇ ਖੰਭ ਵੀ ਲਾਏ। ਉਹ ਤਿਆਰ ਕੀਤੇ ਹੋਏ ਤੀਰ ਗੁਰੂ ਮਹਾਰਾਜ ਜੀ ਦੇ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਲੈ ਕੇ ਆਉਂਦੇ ਨੇ। ਗੁਰੂ ਮਹਾਰਾਜ ਸਿੰਘਾਂ ਨੂੰ ਕਹਿੰਦੇ, ਸਿੰਘੋ, ਅਸੀਂ ਤੀਰ ਚਲਾਵਾਂਗੇ ਤੇ ਤੁਸੀਂ ਲੱਭ ਕੇ ਲਿਆਉਣੇ ਨੇ। ਕਲਗੀਧਰ ਪਾਤਸ਼ਾਹ ਜੀ ਦੇ ਕੋਲ ਸਾਰਾ ਖਾਲਸਾ ਖੜ੍ਹਾ ਹੋਇਆ। ਗੁਰੂ ਮਹਾਰਾਜ ਕਹਿੰਦੇ, ਸਿੰਘੋ, ਦੂਰ ਦੂਰ ਹੋ ਕੇ ਖਲੋ ਜਾਓ। ਜਦੋਂ ਅਸੀਂ ਇਹਨਾਂ ਤੀਰਾਂ ਨੂੰ ਅਸਮਾਨ ਵਿੱਚ ਚਲਾਵਾਂਗੇ, ਉਦੋਂ ਤੁਸੀਂ ਇਹ ਤੀਰ ਲੱਭ ਕੇ ਲਿਆਉਣੇ ਨੇ। ਕਹਿੰਦੇ ਸਿੰਘ ਗੁਰੂ ਮਹਾਰਾਜ ਜੀ ਦਾ ਹੁਕਮ ਮੰਨ ਕੇ ਦੂਰ ਦੂਰ ਜਾ ਕੇ ਖਲੋ ਗਏ। ਕੋਈ 2-4 ਕਿਲੋਮੀਟਰ ਇੱਧਰ ਨੂੰ ਜਾ ਕੇ ਖਲੋ ਗਏ ਤੇ ਕੋਈ 2-4 ਕਿਲੋਮੀਟਰ ਇੱਧਰ ਨੂੰ ਜਾ ਕੇ ਖਲੋ ਗਏ। ਚਾਰੋਂ ਦਿਸ਼ਾਵਾਂ ਦੇ ਵਿੱਚ ਦੂਰ ਨੇੜੇ ਸਾਰੇ ਸਿੰਘ ਖਲੋ ਗਏ ਨੇ। ਕਹਿੰਦੇ ਦੋ ਤਿੰਨ ਸਿੰਘ ਨਹੀਂ, ਗੁਰੂ ਮਹਾਰਾਜ ਜੀ ਦਾ ਸਾਰਾ ਖਾਲਸਾ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਤੀਰ ਲੱਭ ਕੇ ਵਾਪਿਸ ਲਿਆਉਣ ਵਾਸਤੇ ਖਲੋ ਗਿਆ। ਸਾਰਾ ਖਾਲਸਾ ਅਸਮਾਨ ਵੱਲ ਵੇਖ ਰਿਹਾ ਕਿ ਕਲਗੀਧਰ ਪਾਤਸ਼ਾਹ ਕਦੋਂ ਤੀਰ ਚਲਾਉਣਗੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੂਰਜ ਵੱਲ ਮੁਖ ਕੀਤਾ ਹੋਇਆ। ਕਲਗੀਧਰ ਪਾਤਸ਼ਾਹ ਜੀ ਨੇ ਨੌ ਟੰਕਾ ਭਾਰੀ ਧਨੁਸ਼ ਫੜਿਆ ਹੋਇਆ, ਜਿਹਦੀ ਮਾਰ ਮੀਲਾਂ ਤੱਕ ਜਾਂਦੀ ਹੈ। ਗੁਰੂ ਮਹਾਰਾਜ ਜੀ ਨੇ ਉਹ ਤੀਰਾਂ ਨੂੰ ਖਿੱਚ ਖਿੱਚ ਕੇ ਛੱਡੇ, ਜਿਹੜੇ ਤੀਰਾਂ ਤੇ ਅਨਲ ਪੰਛੀ ਦੇ ਖੰਭ ਲੱਗੇ ਸੀ। ਗੁਰੂ ਮਹਾਰਾਜ ਜੀ ਨੇ ਜਦੋਂ ਉਹ ਨੌ ਟੰਕਾ ਧਨੁਸ਼ ਤੋਂ ਖਿੱਚ ਕੇ ਤੀਰ ਛੱਡੇ, ਤਾਂ ਕਹਿੰਦੇ ਅਸਮਾਨ ਗਰਜ ਉੱਠਿਆ। ਬਹੁਤ ਹੀ ਤੇਜ਼ੀ ਨਾਲ ਸ਼ੂਕਦੇ ਹੋਏ ਤੀਰ ਅਸਮਾਨ ਵੱਲ ਗਏ। ਤੀਰ ਛੱਡਣ ਤੇ ਆਵਾਜ਼ ਇਹੋ ਜਿਹੀ ਆਉਂਦੀ ਹੈ ਜਿਵੇਂ ਅਸਮਾਨ ਗਰਜ ਰਿਹਾ ਹੋਵੇ। ਸਾਰੇ ਸਿੰਘ ਅਲੱਗ-ਅਲੱਗ ਦੂਰੀ ਤੇ ਖੜ੍ਹੇ ਨੇ। ਸਾਰੇ ਸਿੰਘ ਗੁਰੂ ਮਹਾਰਾਜ ਜੀ ਦੇ ਛੱਡੇ ਹੋਏ ਤੀਰਾਂ ਨੂੰ ਵੇਖ ਰਹੇ ਨੇ, ਪਰ ਉਹ ਜਿਹੜਾ ਤੀਰ ਸੀ, ਉਹ ਨੀਚੇ ਨੂੰ ਨਹੀਂ ਆ ਰਿਹਾ ਸੀ, ਉਹ ਉੱਪਰ ਨੂੰ ਜਾਈ ਜਾ ਰਿਹਾ ਸੀ। ਸਾਧ ਸੰਗਤ ਜੀ, ਇਨਸਾਨ ਦੀ ਜਿਹੜੀ ਦ੍ਰਿਸ਼ਟੀ ਹੈ, ਉਹ ਕੁਝ ਕੁ ਦੂਰੀ ਤੱਕ ਦੇਖ ਸਕਦੀ ਹੈ। ਕੁਝ ਦੂਰੀ ਤੋਂ ਬਾਅਦ ਉਹਨੂੰ ਉਹ ਚੀਜ਼ਾਂ ਦਿਖਣੀਆਂ ਬੰਦ ਹੋ ਜਾਂਦੀਆਂ। ਉਵੇਂ ਹੀ ਸਿੰਘਾਂ ਨੂੰ ਹੁਣ ਕੁਝ ਦੂਰੀ ਤੱਕ ਤਾਂ ਦਿਖ ਰਹੇ ਸੀ ਤੀਰ, ਪਰ ਜਿੰਨੀ ਰਫ਼ਤਾਰ ਨਾਲ ਤੇ ਜਿੰਨੀ ਤੇਜ਼ੀ ਨਾਲ ਉਹ ਤੀਰ ਅਸਮਾਨ ਵੱਲ ਜਾਈ ਜਾ ਰਹੇ ਸਨ, ਉਹ ਤੀਰ ਹੁਣ ਦਿਸਣੇ ਬੰਦ ਹੋ ਗਏ। ਜਦੋਂ ਇੱਕ ਤੀਰ ਗੁਰੂ ਮਹਾਰਾਜ ਜੀ ਨੇ ਛੱਡਿਆ ਤੇ ਉਹ ਅਸਮਾਨ ਵੱਲ ਚਲਾ ਗਿਆ, ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਤੀਰ ਹੋਰ ਛੱਡਿਆ ਅਸਮਾਨ ਵੱਲ। ਫੇਰ ਗੁਰੂ ਮਹਾਰਾਜ ਜੀ ਨੇ ਤੀਜਾ ਤੀਰ ਵੀ ਚਲਾਇਆ ਤੇ ਚੌਥਾ ਵੀ ਚਲਾਇਆ। ਗੁਰੂ ਮਹਾਰਾਜ ਆਪਣੇ ਸਿੰਘਾਂ ਨੂੰ ਦੱਸ-ਦੱਸ ਕੇ ਤੀਰ ਛੱਡਦੇ ਨੇ ਕਿ ਸਿੰਘੋ, ਆਹ ਵੇਖੋ, ਇਹ ਅਗਲਾ ਤੀਰ ਛੱਡਣ ਲੱਗੇ ਆਂ। ਜਦੋਂ ਗੁਰੂ ਮਹਾਰਾਜ ਤੀਰ ਛੱਡਦੇ ਸੀ ਤਾਂ ਸਾਧ ਸੰਗਤ ਜੀ, ਉਹ ਤੀਰ ਦਿਸਦੇ ਨਹੀਂ ਸੀ, ਕਿਉਂਕਿ ਉਹਨਾਂ ਤੀਰਾਂ ਦੀ ਰਫ਼ਤਾਰ ਸੀ ਇੰਨੀ ਤੇਜ਼।
ਕਹਿੰਦੇ ਨੇ ਸਾਰੇ ਸਿੰਘ ਬੜੇ ਧਿਆਨ ਨਾਲ ਵੇਖਦੇ ਨੇ ਤੇ ਸਾਰੇ ਸਿੰਘ ਉਡੀਕ ਵੀ ਰਹੇ ਨੇ ਕਿ ਹੁਣ ਇਹ ਸਾਰੇ ਤੀਰ ਵਾਪਿਸ ਆਉਣਗੇ ਧਰਤੀ ਤੇ। ਹੁਣ ਸਾਧ ਸੰਗਤ ਜੀ, ਅਸਮਾਨ ਵਿੱਚ ਕੋਈ ਵੀ ਚੀਜ਼ ਸੁੱਟੀਏ ਤਾਂ ਉਹਨੇ ਥੱਲੇ ਆਣਾ ਹੀ ਆਣਾ। ਕੁਝ ਕੁ ਸਮੇਂ ਦੇ ਵਿੱਚ ਉਹਨੇ ਧਰਤੀ ਤੇ ਆ ਹੀ ਜਾਣਾ ਵਾਪਿਸ। ਹੁਣ ਤੀਰ ਅਸਮਾਨ ਵਿੱਚ ਛੱਡਿਆ ਹੈ, 1-2 ਮਿੰਟ ਵਿੱਚ ਥੱਲੇ ਆ ਜਾਏਗਾ। ਲੇਕਿਨ ਕਹਿੰਦੇ ਕਿੰਨੀਆਂ ਘੜੀਆਂ ਬੀਤ ਗਈਆਂ, ਕਿੰਨਾ ਹੀ ਕੁ ਸਮਾਂ ਬੀਤ ਗਿਆ, ਪਰ ਉਹ ਤੀਰ ਵਾਪਿਸ ਧਰਤੀ ਤੇ ਨਹੀਂ ਆਏ। ਕਹਿੰਦੇ ਸਿੰਘ ਇੱਕ ਪਹਿਰ ਤੱਕ ਖੜੇ ਰਹੇ ਉੱਥੇ ਹੀ ਕਿ ਗੁਰੂ ਮਹਾਰਾਜ ਜੀ ਦਾ ਹੁਣ ਤੀਰ ਥੱਲੇ ਆਏਗਾ, ਕਿਉਂਕਿ ਉਹਨਾਂ ਨੂੰ ਗੁਰੂ ਮਹਾਰਾਜ ਜੀ ਤੇ ਬਹੁਤ ਭਰੋਸਾ ਸੀ ਕਿ ਕਲਗੀਧਰ ਪਾਤਸ਼ਾਹ ਜੀ ਜਦੋਂ ਤੀਰ ਚਲਾਉਂਦੇ ਨੇ ਤਾਂ ਬਹੁਤ ਉੱਪਰ ਨੂੰ ਚਲਾਉਂਦੇ ਨੇ, ਹੋ ਸਕਦਾ ਹੈ ਵੀ ਸਮਾਂ ਲੱਗ ਜੇ ਤੀਰ ਨੂੰ ਆਉਣ ਵਾਸਤੇ। ਗੁਰੂ ਮਹਾਰਾਜ ਜਦੋਂ ਤੀਰ ਚਲਾਉਂਦੇ ਸੀ ਤਾਂ 7-7 ਮੀਲ ਤੱਕ ਵੀ ਮਾਰ ਕਰ ਦਿੰਦੇ ਸੀ। ਸਾਧ ਸੰਗਤ ਜੀ, ਜਦੋਂ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਿਆ ਹੋਇਆ ਸੀ, ਉਦੋਂ 22 ਧਾਰ ਦੇ ਰਾਜੇ ਤੇ ਸੂਬਾ ਸਰਹੰਦ ਅਤੇ ਸੂਬਾ ਲਾਹੌਰ ਇਹ ਅਨੰਦਪੁਰ ਸਾਹਿਬ ਜੀ ਤੋਂ 7 ਮੀਲ ਦੀ ਦੂਰੀ ਤੇ ਸ਼ਤਰੰਜ ਖੇਡ ਰਹੇ ਸੀ ਅਤੇ ਗੱਲਾਂ ਵੀ ਕਰ ਰਹੇ ਸੀ। ਗੱਲਾਂ ਇਹ ਕਰ ਰਹੇ ਸੀ ਕਿ ਅਸੀਂ ਕੀ ਕਰੀਏ, ਅਸੀਂ ਸੁਣਿਆ ਹੈ ਕਿ ਇਹ ਦਸਵੇਂ ਪਾਤਸ਼ਾਹ ਦੇ ਤੀਰ ਬਹੁਤ ਦੂਰੀ ਤੱਕ ਜਾਂਦੇ ਨੇ, ਗੁਰੂ ਜੀ ਦਾ ਇੱਕ ਤੀਰ ਸੱਤਾਂ ਸੱਤਾਂ ਨੂੰ ਮਾਰ ਦਿੰਦਾ। ਹਜੇ ਉਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ, ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਦੂਰਬੀਨ ਨਾਲ ਉਹਨਾਂ ਨੂੰ ਵੇਖਿਆ ਤੇ ਇੱਕ ਤੀਰ ਖਿੱਚ ਕੇ ਛੱਡਿਆ ਉਹਨਾਂ ਵੱਲ। ਕਹਿੰਦੇ ਉਹ ਤੀਰ ਜਾ ਕੇ ਉਸ ਪਲੰਘ ਵਿੱਚ ਵੱਜਿਆ ਜਿਸ ਪਲੰਘ ਦੇ ਉੱਪਰ ਇਹ ਬੈਠ ਕੇ ਸ਼ਤਰੰਜ ਖੇਡ ਰਹੇ ਸੀ। ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਉਹ ਤੀਰ ਇਸ ਪਲੰਘ ਦੇ ਪਾਵੇ ਵਿੱਚ ਵੱਜਿਆ। ਕਹਿੰਦੇ ਜਦੋਂ ਉਹ ਤੀਰ ਵੱਜਿਆ ਤਾਂ ਉਹ ਤੀਰ ਲੱਕੜ ਦੇ ਵਿੱਚ ਹੀ ਧਸ ਗਿਆ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਤੀਰ ਵੱਜਿਆ ਸੀ ਤਾਂ ਕਹਿੰਦੇ ਸਾਰੇ ਸੂਬੇਦਾਰ ਡਰ ਕੇ ਦੌੜ ਗਏ। ਕਹਿੰਦੇ ਜੇ ਇਹ ਤੀਰ ਸਾਡੇ ਵਿੱਚ ਵੱਜਦਾ ਤਾਂ ਇਸ ਤੀਰ ਨੇ ਸਾਨੂੰ ਕਿਤੇ ਛੱਡਣਾ ਨਹੀਂ ਸੀ। ਜਿੰਨੀ ਜ਼ੋਰ ਤੇ ਰਫ਼ਤਾਰ ਦੇ ਨਾਲ ਇਹ ਤੀਰ ਪਾਵੇ ਵਿੱਚ ਵੱਜਿਆ, ਇਹ ਤੀਰ ਜੇ ਸਾਡੇ ਵਿੱਚ ਵੱਜਦਾ ਤਾਂ ਇਹਨੇ ਸਾਨੂੰ ਕਈਆਂ ਨੂੰ ਮਾਰ ਮੁਕਾ ਦੇਣਾ ਸੀ। ਹੁਣ ਇਹ ਸਾਰੇ ਆਪਸ ਵਿੱਚ ਵਿਚਾਰ ਕਰਦੇ ਨੇ ਕਿ ਲੱਗਦਾ ਵੀ ਗੁਰੂ ਦਾ ਨਿਸ਼ਾਨਾ ਬਹੁਤ ਜ਼ਿਆਦਾ ਪੱਕਾ ਹੈ ਤੇ ਬੜੀ ਦੂਰੀ ਤੱਕ ਮਾਰ ਕਰਦਾ ਹੈ। ਫਿਰ ਇਹ ਆਪਸ ਵਿੱਚ ਇਹ ਵੀ ਗੱਲਾਂ ਕਰਨ ਲੱਗ ਪਏ, ਇਹ ਹੋ ਸਕਦਾ ਹੈ ਵੀ ਗੁਰੂ ਕੋਲ ਕੋਈ ਤਾਕਤਾਂ ਹੋਣ, ਕਰਾਮਾਤਾਂ ਹੋਣ, ਇਹ ਗੁਰੂ ਆਪਣੀਆਂ ਤਾਕਤਾਂ ਵਰਤ ਕੇ ਤੀਰ ਚਲਾਉਂਦਾ ਹੋਵੇ। ਹੋ ਸਕਦਾ ਵੀ ਇਸ ਗੁਰੂ ਦੇ ਵਿੱਚ ਕੋਈ ਰੂਹਾਨੀ ਪਾਵਰ ਹੋਵੇ, ਕੋਈ ਕਰਾਮਾਤ ਹੋਵੇ, ਕੋਈ ਸ਼ਕਤੀ ਹੋਵੇ। ਹਾਲੇ ਇਹ ਗੱਲਾਂ ਕਰ ਹੀ ਰਹੇ ਸਨ ਕਿ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਦੂਜਾ ਤੀਰ ਛੱਡਿਆ। ਉਸ ਤੀਰ ਦੇ ਨਾਲ ਇੱਕ ਚਿੱਠੀ ਵੀ ਬੰਨੀ ਹੋਈ ਸੀ। ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ, ਇਹ ਨਾ ਹੀ ਕੋਈ ਜਾਦੂ ਹੈ ਤੇ ਨਾ ਹੀ ਕੋਈ ਕਰਾਮਾਤ ਹੈ, ਇਹ ਤਾਂ ਸਾਡਾ ਅਭਿਆਸ ਹੈ।
ਇਹ ਤੀਰ ਅਕਾਲ ਪੁਰਖ ਦੀ ਕਿਰਪਾ ਨਾਲ, ਅਭਿਆਸ ਦੇ ਨਾਲ ਇਹ ਤੀਰ ਮਾਰਿਆ। ਇਹ ਤੀਰ ਕਿਸੇ ਕਰਾਮਾਤ ਜਾਂ ਸ਼ਕਤੀ ਵਰਤ ਕੇ ਨਹੀਂ ਮਾਰਿਆ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਅੰਦਰ ਸਿਰਫ ਤਿੰਨ ਸਿੰਘ ਰਹਿ ਗਏ ਸੀ, ਬਾਕੀ ਸਿੰਘ ਸ਼ਹੀਦ ਹੋ ਚੁੱਕੇ ਸੀ। ਜਦੋਂ ਸੰਧਿਆ ਸਮੇਂ ਕਲਗੀਧਰ ਪਾਤਸ਼ਾਹ ਜੀ ਤੇ ਸਾਰੇ ਸਿੰਘ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਲੱਗੇ, ਉਦੋਂ ਇਹਨਾਂ ਫੌਜਾਂ ਨੇ ਹੱਲਾ ਬੋਲ ਦਿੱਤਾ। ਉਦੋਂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਹੁਣ ਸ਼ਕਤੀ ਵਰਤਣੀ ਪੈਣੀ ਹੈ। ਗੁਰੂ ਪਾਤਸ਼ਾਹ ਜੀ ਨੇ ਉਦੋਂ ਇੱਕ ਤੀਰ ਛੱਡਿਆ ਤੇ 10,000 ਇਹਨਾਂ ਦੀਆਂ ਫੌਜਾਂ ਮਾਰ ਦਿੱਤੀਆਂ। ਗੁਰੂ ਮਹਾਰਾਜ ਜੀ ਨੇ ਇਹਨਾਂ ਦੀਆਂ 10,000 ਫੌਜਾਂ ਇੱਕ ਤੀਰ ਦੇ ਨਾਲ ਮਾਰ ਮੁਕਾ ਦਿੱਤੀਆਂ, ਸੁਸਰੀ ਵਾਂਗ ਸੁਆ ਦਿੱਤੀਆਂ। ਜਦੋਂ ਸਾਰੇ ਸਿਪਾਹੀਆਂ ਨੇ ਇਹ ਕੌਤਕ ਵੇਖਿਆ ਤਾਂ ਉਦੋਂ ਸਾਰੇ ਸਿਪਾਹੀ ਭੱਜ ਗਏ। ਉਹਨਾਂ ਨੇ ਸਮਝ ਲਿਆ ਵੀ ਜੇ ਅਸੀਂ ਗੜ੍ਹੀ ਵੱਲ ਗਏ ਤਾਂ ਸਾਡਾ ਕੱਖ ਨਹੀਂ ਰਹਿਣਾ। ਉਂਝ ਗੁਰੂ ਮਹਾਰਾਜ ਜੀ ਕਰਾਮਾਤ ਦੀ ਵਰਤੋਂ ਨਹੀਂ ਕਰਦੇ। ਗੁਰੂ ਮਹਾਰਾਜ ਉਹਨਾਂ ਸੂਬੇਦਾਰਾਂ ਨੂੰ ਕਹਿੰਦੇ, ਇਹ ਸਾਡੀ ਕੋਈ ਕਰਾਮਾਤ ਨਹੀਂ ਹੈ, ਇਹ ਕੋਈ ਅਸੀਂ ਸ਼ਕਤੀ ਨਹੀਂ ਵਰਤੀ, ਇਹ ਤਾਂ ਸਾਡਾ ਅਭਿਆਸ ਹੈ। ਜਿਸ ਦਰਖਤ ਦੇ ਥੱਲੇ ਇਹਨਾਂ ਨੇ ਉਹ ਤਖਤਪੋਸ਼ ਡਾਹਿਆ ਹੋਇਆ ਸੀ, ਗੁਰੂ ਮਹਾਰਾਜ ਜੀ ਨੇ ਇਹ ਤੀਰ ਉਸ ਦਰਖਤ ਦੇ ਤਣੇ ਵਿੱਚ ਮਾਰਿਆ। ਜਦੋਂ ਉਹ ਤੀਰ ਦਰਖਤ ਦੇ ਤਣੇ ਵਿੱਚ ਵੱਜਿਆ ਤਾਂ ਕਹਿੰਦੇ ਨੇ ਉਹ ਦਰਖਤ ਵੀ ਹਿੱਲ ਗਿਆ। ਉਹਨਾਂ ਸੂਬੇਦਾਰਾਂ ਨੇ, ਰਾਜਿਆਂ ਨੇ ਜਦੋਂ ਚਿੱਠੀ ਪੜ੍ਹੀ, ਜਿਹਦੇ ਵਿੱਚ ਮਹਾਰਾਜ ਨੇ ਲਿਖਿਆ ਸੀ ਕਿ ਇਹ ਸਾਡੀ ਕਰਾਮਾਤ ਨਹੀਂ, ਇਹ ਸਾਡਾ ਅਭਿਆਸ ਹੈ, ਉਦੋਂ ਇਹ ਸਾਰੇ ਸੋਚਣ ਲੱਗ ਪਏ ਵੀ ਗੁਰੂ ਵਿੱਚ ਕੁਝ ਨਾ ਕੁਝ ਤਾਂ ਹੈ। ਉਸ ਗੁਰੂ ਨੇ ਸਾਡੀ ਗੱਲ ਕਿਵੇਂ ਸੁਣ ਲਈ? ਅਸੀਂ ਗੁਰੂ ਤੋਂ ਇੰਨੀ ਦੂਰ ਬੈਠੇ ਹਾਂ, ਗੁਰੂ ਨੇ ਸਾਡੀ ਸਾਰੀ ਗੱਲ ਸੁਣ ਲਈ। ਗੁਰੂ ਨੂੰ ਕਿਵੇਂ ਪਤਾ ਵੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਗੁਰੂ ਵਿੱਚ ਕੋਈ ਨਾ ਕੋਈ ਕਰਾਮਾਤ ਹੈ? ਉਹੀ ਗੱਲ ਗੁਰੂ ਨੇ ਚਿੱਠੀ ਵਿੱਚ ਲਿਖ ਕੇ ਮਾਰਤੀ। ਜਿਹੜੀ ਗੱਲ ਅਸੀਂ ਇੱਥੇ ਬਹਿ ਕੇ ਕੀਤੀ ਹੈ, ਉਹ ਗੁਰੂ ਨੇ 7 ਮੀਲ ਦੀ ਦੂਰੀ ਤੋਂ ਕਿਵੇਂ ਸੁਣ ਲਈ? ਇੰਨੀ ਦੂਰੀ ਤੋਂ ਇੱਕ ਤਾਂ ਤੀਰ ਮਾਰਿਆ ਤੇ ਦੂਸਰੀ ਗੱਲ, ਜਿਹੜੀ ਅਸੀਂ ਗੱਲ ਕਰ ਰਹੇ ਸੀ, ਉਹੀ ਗੱਲ ਚਿੱਠੀ ਵਿੱਚ ਲਿਖ ਕੇ ਭੇਜ ਦਿੱਤੀ ਕਿ ਇਹ ਮੇਰੀ ਕਰਾਮਾਤ ਨਹੀਂ ਹੈ। ਸਾਰੇ ਕਹਿੰਦੇ, ਇਹ ਕਰਾਮਾਤ ਹੀ ਤਾਂ ਹੈ, ਹੋਰ ਕੀ ਹੈ? ਅਸੀਂ ਇੱਥੇ ਬਹਿ ਕੇ ਗੱਲਾਂ ਕਰਦੇ ਹਾਂ ਤੇ ਗੁਰੂ ਉੱਥੇ ਬੈਠਾ ਸਾਡੀ ਸਾਰੀ ਗੱਲ ਸੁਣੀ ਜਾਂਦਾ ਹੈ। ਪਰ ਸਾਧ ਸੰਗਤ ਜੀ, ਗੁਰੂ ਦੀ ਗਤ ਸਿਰਫ ਗੁਰੂ ਜਾਣਦਾ ਹੈ। ਸੋ ਦਸਵੇਂ ਪਾਤਸ਼ਾਹ ਨੇ ਅਸਮਾਨ ਵਿੱਚ ਪੰਜ ਤੀਰ ਚਲਾਏ ਨੇ। ਉਹਨਾਂ ਪੰਜਾਂ ਤੀਰਾਂ ਦੇ ਪਿੱਛੇ ਹਮਾਊ ਪੰਛੀ ਦੇ ਖੰਭ ਲੱਗੇ ਸਨ। ਆਪ ਜੀ ਨੇ ਪਹਿਲਾਂ ਹੀ ਸੁਣਿਆ ਸੀ ਕਿ ਇਹ ਖੰਭ ਜਿਸ ਵੀ ਚੀਜ਼ ਨੂੰ ਲੱਗ ਜਾਂਦੇ ਨੇ, ਉਹ ਚੀਜ਼ ਵਾਪਿਸ ਧਰਤੀ ਤੇ ਨਹੀਂ ਆਉਂਦੀ। ਉਹ ਚੀਜ਼ ਉੱਡ ਕੇ ਉਸ ਥਾਂ ਤੇ ਚਲੇ ਜਾਂਦੀ ਹੈ ਜਿੱਥੇ ਅਨਲ ਪੰਛੀ ਰਹਿੰਦਾ ਹੈ, ਜਿੱਥੇ ਹਮਾਊ ਪੰਛੀ ਰਹਿੰਦਾ ਹੈ। ਸੋ ਹੁਣ ਉਹ ਤੀਰ ਵਾਪਿਸ ਧਰਤੀ ਤੇ ਨਹੀਂ ਆਏ। ਸਾਰੇ ਸਿੰਘ ਲੱਭੀ ਜਾਂਦੇ ਨੇ, ਪਰ ਉਹਨਾਂ ਨੂੰ ਨੀਚੇ ਤੀਰ ਨਹੀਂ ਮਿਲਦੇ।
ਸਿੰਘ ਉੱਪਰ ਵੀ ਵੇਖੀ ਜਾਂਦੇ ਨੇ ਕਿ ਕਦੋਂ ਤੀਰ ਥੱਲੇ ਆਣਗੇ, ਪਰ ਉਹ ਤੀਰ ਕਹਿੰਦੇ ਥੱਲੇ ਆਏ ਹੀ ਨਹੀਂ। ਕਹਿੰਦੇ ਸਾਰੇ ਸਿੰਘ ਇਕੱਠੇ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਆਏ। ਖਾਲਸੇ ਨੇ ਉਦੋਂ ਸੋਚਿਆ, ਇੰਨਾ ਸਮਾਂ ਹੋ ਚੁੱਕਾ ਹੈ, ਜੇ ਇਹ ਤੀਰ ਹੁਣ ਤੱਕ ਥੱਲੇ ਨਹੀਂ ਨਾ ਆਏ, ਮਤਲਬ ਇਹਦਾ ਇਹੀ ਹੈ ਕਿ ਇਹਨਾਂ ਤੀਰਾਂ ਨੇ ਥੱਲੇ ਨਹੀਂ ਆਉਣਾ। ਸੋ ਸਾਰੇ ਸਿੰਘ ਇਕੱਠੇ ਹੋ ਕੇ ਦਸਵੇਂ ਪਾਤਸ਼ਾਹ ਕੋਲ ਪਹੁੰਚੇ। ਮਹਾਰਾਜ, ਅਸੀਂ ਸੈਂਕੜੇ ਸਿੰਘ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਸੀ। ਆਪ ਜੀ ਦਾ ਹੁਕਮ ਮੰਨਦੇ ਹੋਏ ਸਾਰੇ ਸਿੰਘ ਅਲੱਗ-ਅਲੱਗ ਥਾਵਾਂ ਤੇ ਖੜ੍ਹੇ ਹੋਏ ਸਨ। ਕੋਈ 2-4 ਕਿਲੋਮੀਟਰ ਇੱਧਰ ਨੂੰ ਖੜ੍ਹਾ ਸੀ ਤੇ ਕੋਈ 2-4 ਕਿਲੋਮੀਟਰ ਉੱਧਰ ਨੂੰ ਖੜ੍ਹਾ ਸੀ। ਅਸੀਂ ਮੀਲਾਂ ਦੇ ਫਾਸਲਿਆਂ ਤੇ ਖੜ੍ਹੇ ਹੋਏ ਸੀ ਤੇ ਇੱਕ ਦੋ ਸਿੰਘ ਨਹੀਂ, ਸੈਂਕੜੇ ਸਿੰਘ ਉਹਨਾਂ ਤੀਰਾਂ ਨੂੰ ਲੱਭਣ ਵਾਸਤੇ ਖੜ੍ਹੇ ਸੀ। ਮਹਾਰਾਜ, ਅਸੀਂ ਤਾਂ ਲਗਾਤਾਰ ਇੱਕ ਟੱਕ ਤੀਰਾਂ ਨੂੰ ਅਸਮਾਨ ਵਿੱਚ ਵੇਖ ਰਹੇ ਸੀ। ਜਿਹੜੇ ਤੁਸੀਂ ਪੰਜ ਤੀਰ ਚਲਾਏ, ਉਹਨਾਂ ਪੰਜਾਂ ਦੇ ਵਿੱਚੋਂ ਇੱਕ ਤੀਰ ਵੀ ਧਰਤੀ ਤੇ ਵਾਪਿਸ ਨਹੀਂ ਆਇਆ। ਮਹਾਰਾਜ, ਤੁਹਾਡੀ ਕਮਾਨ ਦੇ ਵਿੱਚੋਂ ਤੀਰ ਨਿਕਲਦੇ ਹੋਏ ਵੇਖੇ ਨੇ, ਅਸਮਾਨ ਵਿੱਚ ਜਾਂਦੇ ਹੋਏ ਵੀ ਵੇਖੇ ਨੇ, ਪਰ ਉਹਨਾਂ ਨੂੰ ਧਰਤੀ ਤੇ ਵਾਪਿਸ ਆਉਂਦਿਆਂ ਨਹੀਂ ਵੇਖਿਆ। ਅਸੀਂ ਤਾਂ ਬਹੁਤ ਦੂਰ-ਦੂਰ ਜਾ ਕੇ ਵੀ ਵੇਖ ਲਿਆ ਕਿ ਕਿਤੇ ਦੂਰ ਜਾ ਕੇ ਨਾ ਤੀਰ ਡਿੱਗਿਆ ਹੋਵੇ, ਪਰ ਮਹਾਰਾਜ, ਕਿਤੇ ਵੀ ਤੀਰ ਡਿੱਗਿਆ ਨਹੀਂ ਹੋਇਆ। ਮਹਾਰਾਜ, ਅਸੀਂ ਤਾਂ ਆਹੀ ਨਿਸ਼ਚਾ ਕੀਤਾ ਹੈ, ਇਹ ਪੱਕੀ ਗੱਲ ਹੈ, ਇਹ ਤੀਰ ਧਰਤੀ ਤੇ ਵਾਪਿਸ ਨਹੀਂ ਆਏ। ਮਹਾਰਾਜ, ਜਦੋਂ ਤੁਸੀਂ ਇਹ ਤੀਰਾਂ ਨੂੰ ਛੱਡਿਆ ਸੀ, ਉਦੋਂ ਇਹਨਾਂ ਨੇ ਬਹੁਤ ਆਵਾਜ਼ ਕੀਤੀ ਸੀ, ਬਹੁਤ ਗਰਜਦੇ ਹੋਏ ਅਸਮਾਨ ਵਿੱਚ ਰਫ਼ਤਾਰ ਨਾਲ ਗਏ। ਪਰ ਮਹਾਰਾਜ, ਜਦੋਂ ਇਹ ਬਹੁਤ ਉੱਪਰ ਚਲੇ ਗਏ, ਫੇਰ ਸਾਨੂੰ ਇਹਨਾਂ ਦੀ ਆਵਾਜ਼ ਨਹੀਂ ਆਈ। ਫੇਰ ਸਾਨੂੰ ਤਾਂ ਇਹ ਤੀਰ ਦਿਸਣੇ ਵੀ ਬੰਦ ਹੋ ਗਏ। ਮਹਾਰਾਜ ਕਹਿੰਦੇ, ਸਿੰਘੋ, ਉਹ ਤੀਰਾਂ ਨੂੰ ਲੱਭੋ। ਉਹ ਤੀਰ ਅਸਮਾਨ ਵਿੱਚ ਥੋੜ੍ਹੀ ਨਾ ਕਿਤੇ ਅੜ ਗਏ ਨੇ ਜਾਂ ਉਹਨਾਂ ਨੂੰ ਕਿਸੇ ਨੇ ਫੜ ਲਿਆ ਅਸਮਾਨ ਵਿੱਚ। ਹੋ ਸਕਦਾ ਵੀ ਤੁਹਾਡੀਆਂ ਅੱਖਾਂ ਤੋਂ ਓਹਲੇ ਹੋ ਗਏ ਹੋਣ। ਉਹ ਤੀਰ ਕੋਈ ਸਧਾਰਨ ਤੀਰ ਨਹੀਂ ਹੈ, ਉਹ ਬਹੁਤ ਕੀਮਤੀ ਤੇ ਅਨਮੋਲ ਨੇ। ਉਹਨਾਂ ਤੀਰਾਂ ਨੂੰ ਅਨਲ ਪੰਛੀ ਦੇ ਖੰਭ ਲੱਗੇ ਨੇ ਤੇ ਇਹ ਜਿਹੜਾ ਪੰਛੀ ਹੈ, ਇਹ ਵੀ ਕੋਈ ਆਮ ਪੰਛੀ ਨਹੀਂ ਹੈ। ਇਹ ਉਹ ਪੰਛੀ ਹੈ ਜਿਹੜਾ ਹਮੇਸ਼ਾ ਅਸਮਾਨ ਵਿੱਚ ਰਹਿੰਦਾ ਹੈ, ਅਸਮਾਨ ਵਿੱਚ ਹੀ ਅੰਡਾ ਦਿੰਦਾ ਹੈ ਤੇ ਇਹਦੇ ਅੰਡੇ ਅਸਮਾਨ ਵਿੱਚ ਹੀ ਟੁੱਟ ਕੇ ਇਹਦੇ ਵਿੱਚੋਂ ਬੱਚੇ ਨਿਕਲ ਕੇ ਅਸਮਾਨ ਵਿੱਚ ਫੜਫੜਾਉਂਦੇ ਹੋਏ ਆਪਣੇ ਮਾਤਾ-ਪਿਤਾ ਕੋਲ ਚਲੇ ਜਾਂਦੇ ਨੇ। ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਐਸੇ ਬਚਨ ਸਿੰਘਾਂ ਨੇ ਸੁਣੇ ਤਾਂ ਸਿੰਘ ਕਹਿੰਦੇ, ਮਹਾਰਾਜ, ਸਾਡੀ ਇੰਨੀ ਬੁੱਧੀ ਨਹੀਂ ਕਿ ਅਸੀਂ ਉਹਨਾਂ ਤੀਰਾਂ ਦਾ ਭੇਦ ਪਾ ਲਈਏ। ਮਹਾਰਾਜ, ਤੁਸੀਂ ਆਪ ਹੀ ਸਭ ਕੁਝ ਰਚਣ ਵਾਲੇ ਹੋ। ਆਪ ਜੀ ਤੋਂ ਵੱਧ ਕੇ ਇਹਨਾਂ ਚੀਜ਼ਾਂ ਨੂੰ ਕੋਈ ਨਹੀਂ ਜਾਣਦਾ। ਜਿੰਨੀ ਵੀ ਇਹ ਸ੍ਰਿਸ਼ਟੀ ਹੈ, ਸਭ ਕੁਝ ਆਪ ਜੀ ਦੇ ਹੱਥ ਵਿੱਚ ਹੈ। ਮਹਾਰਾਜ, ਇਹ ਆਪ ਜੀ ਨੂੰ ਹੀ ਪਤਾ ਹੈ ਕਿ ਉਹ ਤੀਰ ਕਿੱਥੇ ਚਲੇ ਗਏ ਨੇ। ਮਹਾਰਾਜ, ਸਾਨੂੰ ਨਹੀਂ ਸਮਝ ਲੱਗ ਰਿਹਾ ਕਿ ਇਹ ਤੀਰ ਕਿੱਥੇ ਚਲੇ ਗਏ। ਸਾਰਾ ਖਾਲਸਾ ਅਸਮਾਨ ਵਿੱਚ ਵੇਖਦਾ ਰਿਹਾ, ਪਰ ਉਹਨਾਂ ਨੂੰ ਇਹ ਤੀਰ ਦਿਖੇ ਨਹੀਂ। ਮਹਾਰਾਜ, ਕਿਸੇ ਸਿੰਘ ਨੇ ਆਲਸ ਨਹੀਂ ਕੀਤੀ। ਐਦਾਂ ਨਹੀਂ ਹੋਇਆ ਕਿ ਕਿਸੇ ਸਿੰਘ ਦਾ ਧਿਆਨ ਨਹੀਂ ਸੀ। ਸਾਰੇ ਸਿੰਘ ਇੱਕ ਟੱਕ ਅਸਮਾਨ ਵਿੱਚ ਵੇਖ ਰਹੇ ਸੀ। ਸਾਰੇ ਸਿੰਘਾਂ ਨੂੰ ਪਤਾ ਸੀ ਕਿ ਕਲਗੀਧਰ ਪਾਤਸ਼ਾਹ ਜੀ ਦੇ ਬੇਸ਼ਕੀਮਤੀ ਤੀਰ ਅਸਮਾਨ ਵਿੱਚ ਨੇ ਤੇ ਅਸੀਂ ਉਹਨਾਂ ਤੀਰਾਂ ਨੂੰ ਲੱਭ ਕੇ ਲਿਆਉਣਾ ਹੈ। ਪਰ ਮਹਾਰਾਜ, ਉਹ ਤੀਰ ਵਾਪਿਸ ਨਹੀਂ ਆਏ।
ਕਲਗੀਧਰ ਪਾਤਸ਼ਾਹ ਜੀ ਸਿੰਘਾਂ ਦੀ ਸਾਰੀ ਗੱਲ ਸੁਣਦੇ ਸਨ ਤੇ ਮੁਸਕਰਾਉਂਦੇ ਵੀ ਸਨ। ਗੁਰੂ ਮਹਾਰਾਜ ਸਿੰਘਾਂ ਨੂੰ ਭੇਦ ਸਮਝਾਉਣਾ ਚਾਹੁੰਦੇ ਸਨ। ਸੋ ਗੁਰੂ ਮਹਾਰਾਜ ਜਦੋਂ ਖਾਲਸੇ ਦੀ ਇਹ ਭੋਲੀ ਅਵਸਥਾ ਵੇਖਦੇ ਨੇ ਤਾਂ ਖੁਸ਼ ਹੁੰਦੇ ਨੇ। ਮਹਾਰਾਜ ਕਹਿੰਦੇ, ਸਿੰਘੋ, ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਵਿਚਾਰ ਕਰੋ ਤੇ ਦੱਸੋ ਕਿ ਇਹ ਤੀਰ ਕਿੱਥੇ ਚਲੇ ਗਏ ਨੇ। ਭਾਈ ਦਇਆ ਸਿੰਘ ਜੀ ਵਰਗੇ ਗੁਰੂ ਮਹਾਰਾਜ ਜੀ ਦੇ ਪਿਆਰੇ ਸਿੰਘ, ਭਾਈ ਉਦੇ ਸਿੰਘ ਜੀ ਵਰਗੇ ਜੰਗੀ ਜਰਨੈਲ, ਗੁਰੂ ਮਹਾਰਾਜ ਜੀ ਦੇ ਸਾਰੇ ਸਿੰਘ ਗੁਰੂ ਪਾਤਸ਼ਾਹ ਜੀ ਦੇ ਕੋਲ ਹਨ ਅਤੇ ਭਾਈ ਆਲਮ ਸਿੰਘ ਨੱਚਣਾ, ਇਹ ਸਾਰੇ ਸਿੰਘ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ, ਆਪ ਜਾਣੀ ਜਾਣ ਓ, ਇਸ ਦੁਨੀਆ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਆਪ ਜੀ ਨੂੰ ਸਭ ਪਤਾ ਹੈ। ਆਪ ਜੀ ਘਟ ਘਟ ਦੀ ਜਾਣਨ ਵਾਲੇ ਹੋ, ਆਪ ਜੀ ਨੂੰ ਸਭਨਾਂ ਦਾ ਪਤਾ ਹੈ। ਮਹਾਰਾਜ, ਬਸ ਸਾਨੂੰ ਕਿਰਪਾ ਕਰਕੇ ਇਹ ਦੱਸ ਦਿਓ ਵੀ ਇਹ ਤੀਰ ਕਿੱਥੋਂ ਆਏ ਸਨ ਤੇ ਇਹ ਤੀਰ ਕਿੱਥੇ ਚਲੇ ਗਏ। ਉਦੋਂ ਕਲਗੀਧਰ ਮੁਸਕਰਾ ਕੇ ਬੋਲੇ, ਮਹਾਰਾਜ ਕਹਿੰਦੇ, ਸਿੰਘੋ, ਇਹ ਤੁਹਾਨੂੰ ਅਸੀਂ ਪਹਿਲਾਂ ਉਦਾਹਰਨ ਦਿੱਤੀ ਹੈ, ਫਿਰ ਹੁਣ ਤੁਹਾਨੂੰ ਅਸੀਂ ਉਪਦੇਸ਼ ਦੇਵਾਂਗੇ। ਮਹਾਰਾਜ ਕਹਿੰਦੇ, ਅਸੀਂ ਇਹ ਜਿਹੜੇ ਪੰਜ ਤੀਰ ਅਸਮਾਨ ਵਿੱਚ ਚਲਾਏ ਨੇ, ਇਹਨਾਂ ਤੀਰਾਂ ਦੇ ਪਿੱਛੇ ਅਨਲ ਪੰਛੀ ਦੇ ਖੰਭ ਲੱਗੇ ਨੇ, ਹਮਾਊ ਪੰਛੀ ਦੇ। ਇਹ ਖੰਭ ਨਾਰਦ ਮੁਨੀ ਜੀ ਸਾਨੂੰ ਭੇਟਾ ਕਰਕੇ ਗਏ ਨੇ ਤੇ ਇਹ ਖੰਭ ਅਸੀਂ ਇਹਨਾਂ ਤੀਰਾਂ ਦੇ ਪਿੱਛੇ ਲਵਾ ਦਿੱਤੇ। ਤੇ ਇਹ ਜਿਹੜੇ ਖੰਭ ਨੇ, ਇਹ ਕੋਈ ਆਮ ਖੰਭ ਨਹੀਂ ਹੈ। ਇਹ ਖੰਭ ਉਸ ਚੀਜ਼ ਨੂੰ ਉਡਾ ਕੇ ਹਜ਼ਾਰਾਂ ਲੱਖਾਂ ਮੀਲ ਉੱਪਰ ਲੈ ਜਾਂਦੇ ਨੇ, ਉੱਥੇ ਲੈ ਜਾਂਦੇ ਨੇ ਜਿੱਥੇ ਹਮਾਊ ਪੰਛੀ, ਅਨਲ ਪੰਛੀ ਹੁੰਦਾ। ਜਿੱਥੇ ਉਸ ਪੰਛੀ ਦਾ ਅਸਥਾਨ ਹੈ, ਇਹ ਖੰਭ ਉਸ ਚੀਜ਼ ਨੂੰ ਉਡਾ ਕੇ ਉੱਥੇ ਲੈ ਜਾਂਦੇ ਨੇ। ਮਹਾਰਾਜ ਕਹਿੰਦੇ, ਸਿੰਘੋ, ਆਹ ਜਿਹੜੇ ਤੀਰ ਨੇ, ਇਹ ਹਮਾਊ ਪੰਛੀ ਦੇ ਦੇਸ਼ ਵਿੱਚ ਚਲੇ ਗਏ ਨੇ। ਉਹ ਆਕਾਸ਼ ਵਿੱਚ ਲੱਖਾਂ ਹਜ਼ਾਰਾਂ ਕਿਲੋਮੀਟਰ ਉੱਪਰ ਜਿੱਥੇ ਹਮਾਊ ਪੰਛੀ ਦਾ ਦੇਸ਼ ਹੈ, ਇਹ ਤੀਰ ਉੱਥੇ ਚਲੇ ਗਏ ਨੇ। ਸਾਧ ਸੰਗਤ ਜੀ, ਅੱਜ ਤਾਂ ਇਨਸਾਨ ਵੀ ਆਕਾਸ਼ ਵਿੱਚ ਸੈਟੇਲਾਈਟਾਂ ਭੇਜਦਾ ਹੈ, ਜਿਹੜੇ ਕਿ ਲੱਖਾਂ ਮੀਲ ਉੱਪਰ ਜਾਂਦੇ ਨੇ। ਪਰ ਸਾਧ ਸੰਗਤ ਜੀ, ਕਦੀ ਸ਼ੰਕਾ ਨਾ ਕਰਨਾ, ਕਿਉਂਕਿ ਕਲਗੀਧਰ ਪਾਤਸ਼ਾਹ ਇਹਨਾਂ ਸਾਰਿਆਂ ਤੋਂ ਉੱਪਰ ਨੇ। ਇਨਸਾਨ ਦੀ ਜਿਹੜੀ ਬੁੱਧੀ ਹੈ, ਉਹ ਪਰਮਾਤਮਾ ਦੀ ਬੁੱਧੀ ਤੋਂ ਹਮੇਸ਼ਾ ਹੀ ਛੋਟੀ ਰਹੇਗੀ। ਅਸੀਂ ਕਦੇ ਵੀ ਪਰਮੇਸ਼ਰ ਦੀ ਗਤ ਨਹੀਂ ਜਾਣ ਸਕਦੇ। ਹੁਣ ਕਲਗੀਧਰ ਪਾਤਸ਼ਾਹ ਜੀ ਸਾਰੇ ਸਿੰਘਾਂ ਨੂੰ ਮੂਲ ਤੱਤ ਦੀ ਗੱਲ ਸਮਝਾਉਣ ਲੱਗੇ ਨੇ। ਮਹਾਰਾਜ ਕਹਿੰਦੇ, ਇਹ ਜਿਹੜਾ ਤੁਹਾਨੂੰ ਦ੍ਰਿਸ਼ਟਾਂਤ ਦਿਖਾਇਆ ਹੈ ਕਿ ਇਹ ਤੀਰਾਂ ਨੂੰ ਖੰਭ ਲਾਏ ਤੇ ਇਹ ਤੀਰ ਖੰਭ ਸਮੇਤ ਉਸ ਥਾਂ ਤੇ ਚਲੇ ਗਏ ਨੇ ਜਿੱਥੇ ਹਮਾਊ ਪੰਛੀ ਰਹਿੰਦਾ ਹੈ। ਮਹਾਰਾਜ ਕਹਿੰਦੇ, ਸਿੰਘੋ, ਇਸੇ ਤਰ੍ਹਾਂ ਜਿਹੜੀ ਗੁਰੂ ਕੀ ਬਾਣੀ ਹੈ, ਗੁਰੂ ਕਾ ਬਾਣਾ ਹੈ, ਇਹ ਪਰਮਾਤਮਾ ਦੇ, ਇਹ ਪਰਮੇਸ਼ਰ ਦੇ ਖੰਭ ਨੇ।
ਇਹ ਬਾਣੀ ਉਸ ਥਾਂ ਤੋਂ ਆਈ ਹੈ ਜਿੱਥੇ ਪਰਮੇਸ਼ਰ ਰਹਿੰਦਾ ਹੈ। ਇਹ ਧੁਰ ਕੀ ਬਾਣੀ ਹੈ, ਇਹ ਸੱਚਖੰਡ ਤੋਂ ਆਈ ਹੈ। ਜਿਹੜਾ ਵੀ ਇਸ ਬਾਣੀ ਨੂੰ ਪ੍ਰੇਮ ਨਾਲ ਪੜ੍ਹੇਗਾ, ਸੁਣੇਗਾ, ਇਹ ਬਾਣੀ ਉਸ ਨੂੰ ਉੱਥੇ ਲੈ ਜਾਏਗੀ ਜਿੱਥੋਂ ਇਹ ਬਾਣੀ ਆਈ ਹੈ। ਭਾਵ ਗੁਰਬਾਣੀ ਵਿਅਕਤੀ ਨੂੰ ਸੱਚਖੰਡ ਵਿੱਚ ਹੀ ਲੈ ਜਾਏਗੀ ਜਿੱਥੋਂ ਇਹ ਬਾਣੀ ਆਈ ਹੈ। ਜਿਹੜਾ ਵੀ ਬਾਣੀ ਨੂੰ ਪ੍ਰੇਮ ਨਾਲ ਤੇ ਸ਼ਰਧਾ ਨਾਲ ਪੜ੍ਹੇਗਾ, ਉਹ ਸੱਚਖੰਡ ਚਲੇ ਜਾਏਗਾ। ਜਿਹੜਾ ਗੁਰੂ ਪਾਤਸ਼ਾਹ ਦਾ ਹਿਰਦਾ ਹੈ, ਉਹ ਸੱਚਖੰਡ ਹੈ। ਤੇ ਬਾਣੀ ਕਿੱਥੋਂ ਆਈ ਹੈ? ਗੁਰੂ ਪਾਤਸ਼ਾਹ ਜੀ ਦੇ ਹਿਰਦੇ ਵਿੱਚੋਂ। ਤੇ ਗੁਰੂ ਕੀ ਹੈ? ਗੁਰੂ ਹੈ ਪਰਮੇਸ਼ਵਰ। ਅਕਾਲ ਪੁਰਖ ਪਰਮੇਸ਼ਰ ਨੇ ਸਾਨੂੰ ਦਰਸ਼ਨ ਦੇਣ ਵਾਸਤੇ ਇਹ ਰੂਪ ਧਾਰਨ ਕੀਤਾ ਹੈ, ਪਰ ਅਸਲ ਵਿੱਚ ਗੁਰੂ ਮਹਾਰਾਜ ਜੀ ਦਾ ਇਹ ਰੂਪ ਨਹੀਂ ਹੈ। ਅਸੀਂ ਤਾਂ ਸਾਧ ਸੰਗਤ ਜੀ ਬੁਲਬੁਲੇ ਹਾਂ ਤੇ ਪਰਮਾਤਮਾ ਵਿਸ਼ਾਲ ਸਮੁੰਦਰ ਹੈ। ਅਸੀਂ ਤਾਂ ਬਸ ਇੱਕ ਦੀਵੇ ਜਿਹੇ ਹਾਂ ਤੇ ਪਰਮਾਤਮਾ ਸੂਰਜ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਇੱਕ ਰੋਮ ਦੇ ਵਿੱਚ ਕਰੋੜਾਂ ਹੀ ਬ੍ਰਹਿਮੰਡ ਹਨ। ਉਹੀ ਪਰਮਾਤਮਾ ਅਕਾਲ ਪੁਰਖ ਸਾਨੂੰ ਦਰਸ਼ਨ ਦੇਣ ਲਈ ਗੁਰੂ ਨਾਨਕ ਬਣ ਕੇ ਆਏ। ਉਹੀ ਅਕਾਲ ਪੁਰਖ ਕਲਗੀਧਰ ਪਾਤਸ਼ਾਹ ਜੀ ਦੇ ਰੂਪ ਵਿੱਚ ਆਏ। ਸਾਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਗੁਰਮੰਤਰ ਦਿੱਤਾ, ਮੂਲ ਮੰਤਰ ਦਿੱਤਾ। ਨਹੀਂ ਤਾਂ ਅਸੀਂ ਕਿੱਥੇ ਪ੍ਰਮਾਤਮਾ ਦੀ ਬਾਣੀ ਸੁਣ ਸਕਦੇ ਸੀ, ਕਿੱਥੇ ਅਸੀਂ ਪ੍ਰਮਾਤਮਾ ਦਾ ਸ਼ਬਦ ਸੁਣ ਸਕਦੇ ਸੀ। ਸੋ ਗੁਰੂ ਤੇ ਪਰਮੇਸ਼ਰ ਨੂੰ ਵੀ ਇੱਕੋ ਜਾਣੀਏ। ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਕਲਗੀਧਰ ਪਾਤਸ਼ਾਹ ਵਿੱਚ ਕੋਈ ਭੇਦ ਨਹੀਂ ਤੇ ਗੁਰੂ ਮਹਾਰਾਜ ਜੀ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ। ਕਲਗੀਧਰ ਪਾਤਸ਼ਾਹ ਕਹਿੰਦੇ, ਸੱਚਖੰਡ ਕੀ ਹੈ? ਸੱਚਖੰਡ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹਿਰਦਾ। ਸੱਚਖੰਡ ਹੈ ਕਲਗੀਧਰ ਪਾਤਸ਼ਾਹ ਜੀ ਦਾ ਹਿਰਦਾ। ਗੁਰੂ ਮਹਾਰਾਜ ਕਹਿੰਦੇ, ਜਿਹਦੇ ਹਿਰਦੇ ਦੇ ਵਿੱਚ ਇਹ ਬਾਣੀ ਵਸ ਜਾਂਦੀ ਹੈ, ਇਹ ਬਾਣੀ ਉਸ ਨੂੰ ਉੱਥੇ ਲੈ ਜਾਂਦੀ ਹੈ ਜਿੱਥੋਂ ਇਹ ਬਾਣੀ ਆਈ ਹੈ। ਜਿਵੇਂ ਹਮਾਊ ਪੰਛੀ ਦੇ ਖੰਭ ਉਹਨਾਂ ਤੀਰਾਂ ਨੂੰ ਉੱਥੇ ਲੈ ਗਏ ਜਿੱਥੇ ਹਮਾਊ ਪੰਛੀ ਰਹਿੰਦਾ ਹੈ, ਮਹਾਰਾਜ ਕਹਿੰਦੇ ਉਵੇਂ ਹੀ ਇਹ ਗੁਰਬਾਣੀ ਸਿੱਖ ਨੂੰ ਉੱਥੇ ਲੈ ਜਾਏਗੀ ਜਿੱਥੋਂ ਇਹ ਗੁਰਬਾਣੀ ਆਈ ਹੈ। ਸੋ ਅਸੀਂ ਵੱਧ ਤੋਂ ਵੱਧ ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਹਿਰਦੇ ਵਿੱਚ ਵਸਾਈਏ, ਕਿਉਂਕਿ ਕਲਯੁਗ ਦੇ ਵਿੱਚ ਸਿਰਫ ਗੁਰੂ ਪਾਤਸ਼ਾਹ ਜੀ ਦੀ ਬਾਣੀ ਹੀ ਸਾਨੂੰ ਤਾਰ ਸਕਦੀ ਹੈ।